ਮੇਰਾ ਨਾਮ ਹਰਮਨਜੋਤ ਕੌਰ ਹੈ।
ਕਿਹੜਾ ਸਕੂਲ ਚ ਪੜ੍ਹਦੇ ਹੋ ਤੁਸੀਂ?
ਮੈਂ ਸਰਕਾਰੀ ਹਾਈ ਸਕੂਲ ਬਣਵਾਲਾ ਵਿੱਚ ਪੜ੍ਹਦੀ ਹਾਂ।
ਕਲਾਸ?
ਮੈਂ 9ਵੀਂ ਕਲਾਸ ਵਿੱਚ ਪੜ੍ਹਦੀ ਹਾਂ। ਸਾਡੀ ਫੁੱਟਬਾਲ ਵੱਲੋਂ ਚੋਣ ਹੋਈ ਸੀ ਸਟੇਟ ਪੱਧਰ ਤੇ।
ਅੱਛਾ, ਕੋਈ ਸਮੱਸਿਆ ਆਈ ਤੁਹਾਨੂੰ ਤਿਆਰੀ ਕਰਨ ਸਮੇਂ?
ਹਾਂਜੀ, ਆਈ ਸੀ।
ਕੀ ਸਮੱਸਿਆ ਆਈ ਸੀ?
ਗਰਾਊਂਡ ਇੱਕ ਤਾਂ ਥੋੜ੍ਹਾ ਵੱਡਾ ਚਾਹੀਦਾ ਹੈ, ਤਾਂ ਕਰਕੇ ਇੱਕ ਸਮਾਨ ਦਾ, ਬੋਲਾਂ ਦਾ, ਸਮਾਨ ਦਾ।
ਕੋਈ ਸਰਕਾਰ ਵੱਲੋਂ ਕੋਚ ਵਗੈਰਾ ਕੋਈ ਪ੍ਰੋਵਾਈਡ ਕੀਤਾ ਤੁਹਾਨੂੰ?
ਨਹੀਂ ਜੀ, ਨਹੀਂ, ਕੋਈ ਨਹੀਂ ਆਇਆ।
ਕੀ ਮੰਗ ਹੈਗੀ ਹੈ ਸਰਕਾਰ ਤੋਂ?
ਸਰਕਾਰ ਤੋਂ ਥੋੜ੍ਹਾ ਸਮਾਨ, ਗਰਾਊਂਡ ਵੱਡਾ ਹੋਣ ਲਈ। ਇੱਥੇ ਜੇ ਆ ਜਾਣ ਸਮਾਨ ਵਗੈਰਾ ਤਾਂ ਵੀ ਬਹੁਤ ਵਧੀਆ। ਇੰਡੀਆ ਵੀ ਖੇਡ ਸਕਦੇ ਹਾਂ, ਬਹੁਤ ਵਧੀਆ ਤਿਆਰੀ ਹੋ ਜੂਗੀ ਸਾਡੀ ਵੀ।
ਕੋਚ ਕੌਣ ਦਿੰਦੇ ਨੇ, ਕੋਚਿੰਗ ਕੌਣ ਦਿੰਦੇ ਨੇ ਹੁਣ ਤੁਹਾਨੂੰ ਇਸ ਟਾਈਮ?
ਕੋਚ ਗੋਪੀ ਬਾਈ ਜੀ।
ਸਰਕਾਰੀ ਕੋਚ ਕੋਈ ਹੈਗਾ ਤੁਹਾਡੇ ਕੋਲ?
ਨਾ ਜੀ।
ਕੋਈ ਨਹੀਂ ਹੈਗਾ।
ਹਾਂਜੀ।
ਸਕੂਲ 'ਚ ਕਿੰਨਾ ਚਿਰ ਜਿਹੜੇ ਤੁਹਾਡੀ ਤਿਆਰੀ ਹੁੰਦੀ ਹੈ ਇਸ ਵਾਸਤੇ, ਖੇਡ ਵਾਸਤੇ?
ਸਕੂਲ 'ਚ ਤਾਂ ਨਹੀਂ ਜੀ, ਅਸੀਂ ਸਕੂਲੋਂ ਆ ਕੇ ਗਰਾਊਂਡ 'ਚ ਤਿਆਰੀ ਕਰਦੇ ਹਾਂ।
ਕੀ ਮੰਗ ਹੈ ਸਰਕਾਰ ਤੋਂ?
ਗਰਾਊਂਡ ਬਣਾਇਆ ਜਾਵੇ ਤੇ ਸਮਾਨ ਵਗੈਰਾ ਦਾ ਜੀ ਪ੍ਰਬੰਧ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ, ਮੈਂ ਹੀ ਉਰੇ ਫੁੱਟਬਾਲ ਸਿਖਾਉਣਾ ਜੀ। ਠੀਕ ਹੈ, ਮੇਰੇ ਨਾਲ ਜੀ ਬਾਈ ਭਾਨੀ ਹੈ ਜੀ, ਅਸੀਂ ਦੋ ਜਾਣੇ ਹੀ ਗਰਾਊਂਡ ਨੂੰ ਮੈਨੇਜ ਕਰਦੇ ਹਾਂ ਜੀ। ਸਮੱਸਿਆ ਜੀ ਐ ਆ ਜੀ, ਜੋ ਵੀ ਅਸੀਂ ਇਸ ਗਰਾਊਂਡ 'ਚ ਤੁਸੀਂ ਦੇਖ ਰਹੇ ਹੋ ਸਮਾਨ ਹੈ ਜਾਂ ਕੁਝ ਵੀ ਹੈ, ਉਹ ਅਸੀਂ ਆਪਦੇ ਬਲਬੂਤੇ ਤੇ ਲੈ ਕੇ ਆਏ ਹਾਂ ਜੀ। ਸਾਨੂੰ ਕੋਈ ਸਰਕਾਰ ਵੱਲੋਂ ਕੁਝ ਨਹੀਂ ਹਜੇ ਤੱਕ ਜੀ। ਪਿੰਡ ਵੱਲੋਂ ਜ਼ਰੂਰ ਹਮਾਇਤ ਹੈ ਜੀ ਪੂਰੀ, ਪਿੰਡ ਪੂਰਾ ਮਦਦ ਕਰਦਾ ਜੀ, ਲੋਕ ਮਦਦ ਕਰਦੇ ਨੇ ਜੀ। ਕਦੇ ਕਿਸੇ ਪਿੰਡ 'ਚ ਹੋਕਾ ਦਈਏ ਤਾਂ ਕਦੇ ਕਿਸੇ ਨੇ ਨਾ ਨਹੀਂ ਕੀਤੀ ਜੀ।
ਕਿੰਨੇ ਚਿਰ ਤੋਂ ਤਿਆਰੀ ਜਿਹੜੀ ਕਰਵਾਈ ਜਾ ਰਹੀ ਹੈ ਬੱਚਿਆਂ ਨੂੰ?
ਇਹ ਜੀ ਹੋ ਗਏ ਸਾਨੂੰ 10 ਸਾਲ ਹੋ ਗਏ ਜੀ ਇਸ ਗਰਾਊਂਡ ਨੂੰ ਚਲਾਉਂਦੇ ਹੋਏ। ਬੱਚੇ ਜੀ ਹਰ ਸਾਲ ਜੀ ਲਾ ਲਓ ਦੋ ਤਿੰਨ ਬੱਚੇ ਤਾਂ ਸਾਡੇ ਫੌਜ 'ਚ ਜਾਂਦੇ ਹੀ ਜਾਂਦੇ ਨੇ ਜੀ, ਜਾਂ ਸਾਡੇ ਭਰਤੀ ਨਿਕਲਦੀ ਹੈ ਜੀ ਆਪਣੇ ਪੁਲਿਸ ਲਈ ਜੀ। ਤੇ ਬਾਕੀ ਜਿਵੇਂ ਜੀ ਤੁਸੀਂ ਦੇਖ ਰਹੇ ਹੋ ਹੁਣ ਕੁੜੀਆਂ ਵੀ ਸਟੇਟ ਖੇਡਣ ਲੱਗ ਗਈਆਂ ਜੀ, ਮੁੰਡੇ ਹਰ ਸਾਲ ਦੋ ਤਿੰਨ ਬੱਚੇ ਜਾਂਦੇ ਹੀ ਜਾਂਦੇ ਨੇ ਜੀ ਸਟੇਟ ਤੇ ਜੀ। ਤੇ ਉਸ ਤੋਂ ਉੱਪਰ ਲੈਵਲ ਤੇ ਜਾਣ ਲਈ ਜੀ ਸਾਨੂੰ ਥੋੜ੍ਹੀ ਸਹੂਲਤਾਂ ਦੀ ਲੋੜ ਹੈ ਜੀ, ਕਿਉਂਕਿ ਗਰਾਊਂਡ 'ਚ ਅਸੀਂ ਆਪਦੇ ਬਲਬੂਤੇ ਤੇ ਨਹੀਂ ਲਿਆ ਸਕਦੇ ਜੀ, ਕਿਉਂਕਿ ਉਹ ਚੀਜ਼ਾਂ ਦਾ ਖਰਚਾ ਬਹੁਤ ਜ਼ਿਆਦਾ ਆ ਜਾਂਦਾ ਜੀ ਤੇ ਬੱਚਿਆਂ ਦੀ ਸਟਰੈਂਥ ਬਹੁਤ ਜ਼ਿਆਦਾ ਹੈ ਜੀ। ਬੱਚਿਆਂ ਦੀ ਸਟਰੈਂਥ ਅਸੀਂ ਮੈਨੇਜ ਕਰ ਰਹੇ ਹਾਂ, ਕੋਚਿੰਗ ਕਰ ਰਹੇ ਹਾਂ ਜੀ, ਸਭ ਕੁਝ ਕਰੀ ਜਾ ਰਹੇ ਹਾਂ, ਪਰ ਸਰਕਾਰ ਸਾਨੂੰ ਥੋੜ੍ਹਾ ਜਿਹਾ ਹੱਥ ਦੇਵੇ ਤਾਂ ਬਹੁਤ ਕੁਝ ਹੋ ਸਕਦਾ।
ਕਿੰਨੇ ਕੁ ਬੱਚੇ ਜਿਹੜੇ ਇੱਥੇ ਖੇਡਣ ਵਾਸਤੇ ਆਉਂਦੇ ਨੇ?
ਬੱਚੇ ਜੀ ਸਾਡੇ ਕੋਲ ਵੈਸੇ ਤਾਂ ਜੀ ਹੁਣ ਸਰਦੀਆਂ ਨੇ, ਥੋੜ੍ਹੇ ਘੱਟ ਚੱਲ ਰਹੇ ਨੇ, ਪਰ ਲਗਭਗ 80-90 ਦੇ ਬੱਚੇ ਹੋ ਜਾਂਦੇ ਨੇ ਜੀ ਅਟੈਂਡੈਂਸ ਦੇ ਨਾਲ। ਸਾਡੇ ਜੀ ਉਰੇ ਫੁੱਟਬਾਲ ਵੀ ਹੁੰਦੀ ਹੈ ਜੀ, ਐਥਲੈਟਿਕਸ ਵੀ ਹੁੰਦੀ ਹੈ ਜੀ, ਦੋਹੇ ਗੇਮਾਂ ਜੀ ਕੋਆਰਡੀਨੇਸ਼ਨ ਨਾਲ ਚੱਲਦੀਆਂ ਰਹਿੰਦੀਆਂ ਨੇ।
ਵਤਨ ਪੰਜਾਬ ਦੀਆਂ ਖੇਡਾਂ ਹੋਈਆਂ ਸੀ?
ਹਾਂਜੀ, ਹਾਂਜੀ। ਉਹ ਆਪਣੇ ਫੁੱਟਬਾਲ ਦੇ ਗਰਾਊਂਡ 'ਚ ਇੱਥੇ ਹੀ ਹੋਈਆਂ ਸੀ ਜੀ ਸਾਡੇ।
ਵਤਨ ਪੰਜਾਬ।
ਹਾਂ ਜੀ, ਹਾਂ।
ਅੱਛਾ।
ਫੁੱਟਬਾਲ ਦੀਆਂ ਖੇਡਾਂ ਉਹ ਵਤਨ ਪੰਜਾਬ ਦੀਆਂ ਪਿਛਲੇ 2 ਸਾਲਾਂ ਤੋਂ ਉਰੀ ਹੁੰਦੀ ਆ ਰਹੀਆਂ ਨੇ ਜੀ।
ਕੀ ਪੋਜੀਸ਼ਨ ਰਹੀ ਹੈ ਬੱਚਿਆਂ ਦੀ?
ਬੱਚਿਆਂ ਦੀ ਉਰੇ ਤੇ ਜੀ ਜਿੱਤੀ ਜਾਂਦੇ ਹਾਂ ਅਸੀਂ, ਜ਼ੋਨ ਲੈਵਲ ਤੇ ਤਾਂ ਜੀ ਜਿੱਤੀ ਜਾਂਦੇ ਹਾਂ, ਡਿਸਟ੍ਰਿਕਟ ਲੈਵਲ ਵੀ ਜਿੱਤੇ ਜਾਂਦੇ ਹਾਂ ਜੀ ਉਰੇ। ਪਰ ਉਰੇ ਜਦੋਂ ਖੇਡਾਂ ਹੁੰਦੀਆਂ ਨੇ ਜੀ, ਉਦੋਂ ਸਰਕਾਰ ਜ਼ਰੂਰ ਮੰਗ ਕਰਦੀ ਹੈ ਜੀ, ਸਟੇਡੀਅਮ ਐਂ ਕਰ ਦਿਓ, ਕਰ ਦਿਓ, ਸਫਾਈ ਸਫੂਈ ਸਭ ਪਿੰਡ ਕਰ ਦਿੰਦਾ ਜੀ। ਹੁਣ ਸਰਕਾਰ ਆਪ ਵੀ ਥੋੜ੍ਹਾ ਜਿਹਾ ਸਾਨੂੰ ਹੱਥ ਲਾਵੇ ਜੀ ਤਾਂ ਸਮਾਨ ਵਧੀਆ ਮਿਲ ਜੇ।
ਇਸ ਵਾਰ ਗਏ ਨੇ ਜੀ ਕੁੜੀਆਂ, ਛੇ ਕੁੜੀਆਂ ਗਈਆਂ ਨੇ ਜੀ, ਦੋ ਮੁੰਡੇ ਗਏ ਨੇ।
ਜੇ ਪ੍ਰਬੰਧ ਸਰਕਾਰ ਵੱਲੋਂ ਹੋ ਜਾਏ, ਕਿੰਨੀ ਕੁ ਤਿਆਰੀ ਹੋ ਸਕਦੀ ਹੈ ਬੱਚੇ?
ਜੇ ਜੀ ਸਰਕਾਰ ਸਾਨੂੰ ਵਧੀਆ ਹਿੱਸੇ ਨਾਲ ਪ੍ਰਬੰਧ ਦੇਵੇ, ਸਮਾਨ ਦੇਵੇ ਜੀ, ਅਸੀਂ ਦੋ ਤਿੰਨ ਬੱਚੇ ਤਾਂ ਆਰਾਮ ਨਾਲ ਇੰਡੀਆ ਲਈ ਪ੍ਰੋਡਿਊਸ ਕਰ ਸਕਦੇ ਹਾਂ ਜੀ।
ਓਲੰਪਿਕ ਤੱਕ ਜਾ ਸਕਦੇ ਨੇ ਬੱਚੇ ਲੱਗਦਾ?
ਹਾਂਜੀ ਹਾਂ, ਓਲੰਪਿਕ ਲਈ ਜਾ ਸਕਦੇ ਨੇ ਜੀ, ਇੰਡੀਆ ਲਈ ਜਾ ਸਕਦੇ ਨੇ, ਇੰਟਰਨੈਸ਼ਨਲ ਖੇਡ ਸਕਦੇ ਨੇ ਜੀ, ਪਰ ਥੋੜਾ ਸਮਾਨ ਉਰੇ ਹੋਵੇ ਨਾ ਜੀ, ਖਾਲੀ ਗਰਾਊਂਡ ਨਾਲ ਕੁਝ ਨਹੀਂ ਜਿੱਤਿਆ ਜਾ ਸਕਦਾ ਜੀ।
ਅਸੀਂ ਪਿੰਡ ਦੇ ਵਿੱਚ ਆਪਣੇ ਲੈਵਲ ਤੇ, ਸਾਡੇ ਗੁਰਪ੍ਰੀਤ ਕੋਚ ਜੀ ਨੇ ਆਪਣੇ ਲੈਵਲ ਤੇ ਪਿੰਡ ਵਿੱਚ ਇੱਕ ਕੋਚਿੰਗ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ 100 ਦੇ ਕਰੀਬ ਆ ਬੱਚੇ ਇੱਥੇ ਡੇਲੀ ਪ੍ਰੈਕਟਿਸ ਕਰਦੇ ਆ। ਗਰਾਊਂਡ ਛੋਟਾ ਹੋਣ ਕਰਕੇ ਅਲੱਗ-ਅਲੱਗ ਸ਼ਿਫਟਾਂ ਡਿਵਾਈਡ ਕੀਤੀਆਂ ਹੋਈਆਂ, ਜਿਵੇਂ 3:30 ਵਜੇ ਬੱਚੇ ਆਉਣੇ ਸਟਾਰਟ ਹੋ ਜਾਂਦੇ ਆ। ਪਹਿਲਾਂ ਲੜਕੀਆਂ ਨੂੰ ਪ੍ਰੈਕਟਿਸ ਕਰਾਈ ਜਾਂਦੀ ਆ, 40 ਦੇ ਕਰੀਬ ਲੜਕੀਆਂ ਜਿਹੜੀਆਂ ਇੱਥੇ ਪ੍ਰੈਕਟਿਸ ਕਰਦੀਆਂ ਨੇ ਤੇ ਉਸ ਤੋਂ ਬਾਅਦ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਪ੍ਰੈਕਟਿਸ ਕਰਾਈ ਜਾਂਦੀ ਹੈ। ਇੱਕ ਤਾਂ ਗਰਾਊਂਡ ਦੀ ਜਿਹੜੀ ਛੋਟੇ ਹੋਣ ਦੀ ਬੜੀ ਵੱਡੀ ਹੈਗਾ ਮੁਸ਼ਕਲ ਹੈਗੀ ਆ ਸਾਡੇ ਵਾਸਤੇ, ਤਾਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਥੋੜਾ ਗਰਾਊਂਡ ਸਾਨੂੰ ਸਾਈਜ਼ ਵਧਾ ਕੇ, ਮਤਲਬ ਇਹਦਾ ਗਰਾਊਂਡ ਸਾਈਜ਼ ਵਧਾਇਆ ਜਾਵੇ, ਸਟੇਡੀਅਮ ਦੀਆਂ ਜੋ ਵੀ ਸਹੂਲਤਾਂ ਨੇ ਉਹ ਪ੍ਰੋਵਾਈਡ ਕੀਤੀਆਂ ਜਾਣ।
ਲਾਈਟ ਸਿਸਟਮ ਵਗੈਰਾ।
ਹਾਂ, ਜੋ ਵੀ ਸਟੇਡੀਅਮ ਵਿੱਚ ਜਿੰਨੀਆਂ ਸਹੂਲਤਾਂ ਹੁੰਦੀਆਂ ਨੇ ਵੱਡੇ ਸ਼ਹਿਰਾਂ ਦੇ ਵਿੱਚ, ਉਹ ਅਗਰ ਇੱਥੇ ਦਿੱਤੀਆਂ ਜਾਣ, ਕਿਉਂਕਿ ਪਿੰਡਾਂ ਦੇ ਵਿੱਚੋਂ ਹੀ ਪਨੀਰੀ ਤਿਆਰ ਹੋਣੀ ਆ। ਤੇ ਜਿਹੜੇ ਵੀ ਓਲੰਪਿਕ ਵਾ, ਅੱਜ ਜੇ ਗੱਲ ਕਰੀਏ ਤੇ ਇੱਕ ਨਿੱਕੇ ਜਿਹੇ ਪਿੰਡ ਵਿੱਚੋਂ, ਜਿੱਥੇ ਕਿ 1000 ਦੀ ਆਬਾਦੀ ਆ, ਇਸ ਪਿੰਡ ਦੇ ਵਿੱਚੋਂ ਸੱਤ ਬੱਚਿਆਂ ਦਾ ਸਟੇਟ ਲਈ ਖੇਡਣਾ ਬੜੀ ਵੱਡੀ ਗੱਲ ਆ। ਅਗਰ ਇੱਥੇ ਵੱਧ ਸਹੂਲਤਾਂ ਦਿੱਤੀਆਂ ਗਈਆਂ ਤਾਂ ਇੱਥੋਂ ਹੀ ਜਿਹੜੀ ਪਨੀਰੀ ਨਿੱਕੀ ਨਿੱਕੀ, ਤੁਸੀਂ ਦੇਖਿਆ ਹੋਊਗਾ ਵੀ 4-4, 5-5 ਸਾਲ ਦੇ ਬੱਚੇ ਗਰਾਊਂਡ ਦੇ ਵਿੱਚ ਆਉਣਾ ਸਟਾਰਟ ਕਰ ਦਿੱਤਾ ਉਹਨਾਂ ਨੇ, ਤਾਂ ਇੱਥੋਂ ਜਿਹੜੀ ਓਲੰਪਿਕ ਦੀ ਤਿਆਰੀ ਆ ਜਾਂ ਕਿ ਇੰਟਰਨੈਸ਼ਨਲ ਤਿਆਰੀ ਆ, ਇਹ ਇੱਥੋਂ ਸਟਾਰਟ ਹੋਣੀ ਆ। ਤਾਂ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਵੀ ਜਿੱਥੇ ਵੱਡੇ ਵੱਡੇ ਖਰਚੇ ਕੀਤੇ ਜਾਂਦੇ ਆ ਹੋਰ ਕੰਮਾਂ ਤੇ, ਵੀ ਖੇਡਾਂ ਨੂੰ ਜਿਹੜੀ ਪਿੰਡਾਂ ਲੈਵਲ ਤੋਂ ਚੱਕਿਆ ਜਾਵੇ, ਤਾਂ ਜੋ ਜਿਹੜੀ ਇੱਥੋਂ ਹੀ ਪਿੰਡਾਂ 'ਚ ਚੰਗੀ ਤਿਆਰੀ ਹੋ ਕੇ ਅਸੀਂ ਓਲੰਪਿਕ ਦੇ ਵਿੱਚ ਆਪਣੇ ਇੰਡੀਆ ਦਾ ਨਾਮ ਵੱਡਾ ਕਰ ਸਕੀਏ। ਜੇ ਆਪਣੇ ਭਗਵੰਤ ਸਿੰਘ ਮਾਨ ਜੀ ਨੇ ਵਤਨ ਪੰਜਾਬ ਦੀਆਂ ਖੇਡਾਂ ਸ਼ੁਰੂ ਕਰਕੇ ਖੇਡਾਂ ਨੂੰ ਵਧਾਉਣ ਦਾ ਯਤਨ ਕੀਤਾ ਆ, ਤਾਂ ਉਹਨੂੰ ਵਧਾਉਣ ਦੇ ਨਾਲ ਨਾਲ ਕੁਝ ਸਾਨੂੰ ਜਿਹੜੀਆਂ ਸਹੂਲਤਾਂ ਨੇ ਫੁੱਟਬਾਲ ਦੀ, ਬੜੀ ਵੱਡੀ, ਗਰੀਬ ਘਰਾਂ ਦੇ ਬੱਚੇ ਆ, ਇਹਨਾਂ ਨੂੰ ਇੱਥੇ ਜਿਹੜੀ ਫੁੱਟਬਾਲ ਲਿਆਉਣੀ, ਸ਼ੂਜ਼ ਲਿਆਉਣੇ ਜਾਂ ਬਾਥਰੂਮ ਦੀ ਬੜੀ ਵੱਡੀ ਸਮੱਸਿਆ ਹੈਗੀ ਆ, ਤਾਂ ਇਹਨਾਂ ਤੇ ਸਰਕਾਰ ਨੂੰ ਪਿੰਡਾਂ ਵਿੱਚ ਸਟੇਡੀਅਮ ਵਿੱਚ ਪੈਸੇ ਦੇਣੇ ਚਾਹੀਦੇ ਆ।
ਸਾਡੀ ਸੇਵਾ ਐਜ਼ ਮੈਨੇਜਮੈਂਟ ਦੀ ਹੈ ਜੀ।
ਤੇ ਕੀਤੇ ਜਾ ਰਹੇ ਨੇ ਤੇ ਕੀ ਲੋੜ ਹੈ ਜੀ ਇੱਥੇ?
ਸਾਡੇ ਕੋਲ ਲੈਟਰਿਨ ਬਾਥਰੂਮ ਦੀ ਬਹੁਤ ਵੱਡੀ ਪ੍ਰੋਬਲਮ ਹੈ ਜੀ। ਇੱਕ ਸੀਟ ਦੇ ਲਈ ਬੱਚਿਆਂ ਦੇ ਬੈਠਣ ਦੇ ਲਈ, ਜੋ ਆਉਂਦੇ ਨੇ ਦਰਸ਼ਕ ਉਹਨਾਂ ਦੇ ਲਈ ਜੀ। ਇੱਕ ਲਾਈਟ ਦੀ ਬਹੁਤ ਦਿੱਕਤ ਹੈ, ਲਾਈਟ ਨਹੀਂ, ਪਾਣੀ ਦਾ ਪ੍ਰਬੰਧ ਨਹੀਂ ਹੈਗਾ ਕੋਈ।
ਕਿੰਨੀ ਦੇਰ ਤੋਂ ਸਮੱਸਿਆ ਹੈ?
ਸ਼ੁਰੂ ਤੋਂ ਹੀ ਹੈ ਇਹ ਤਾਂ।
ਪੀਣ ਵਾਲੇ ਪਾਣੀ ਦਾ ਕੋਈ ਹੋਰ ਦਾ ਪ੍ਰਬੰਧ?
ਪ੍ਰਬੰਧ ਕੋਈ ਨਹੀਂ, ਸਾਨੂੰ ਇੱਕ ਆਪਦੇ ਤੌਰ ਤੇ ਇੱਕ ਟੈਂਕੀ ਰੱਖੀ ਹੋਈ ਹੈ ਜੀ, ਉਹਦੇ ਵਿੱਚ ਪਾਣੀ ਭਰ ਲੈਂਦੇ, ਪੀ ਲੈਂਦੇ।
ਜਿਹੜੀ ਸਹੂਲਤਾਂ ਨਹੀਂ ਹੈਗੀਆਂ ਇੱਥੇ?
ਕੋਈ ਵੀ ਸਹੂਲਤ ਨਹੀਂ ਹੈ।
ਸਰਕਾਰ ਤੋਂ ਕੀ ਮੰਗ ਹੈਗੀ ਹੈ?
ਇਹੀ ਮੰਗ ਹੈ, ਜਿਹੜੀਆਂ ਗਰਾਊਂਡ ਸਹੂਲਤਾਂ ਚਾਹੀਦੀਆਂ ਨੇ, ਬੱਚਿਆਂ ਨੂੰ ਚਾਹੀਦੀਆਂ ਨੇ ਜੀ, ਉਹ ਸਾਨੂੰ ਪ੍ਰੋਵਾਈਡ ਕੀਤੀਆਂ ਜਾਣ ਤਾਂ ਕਿ ਜੀ ਬੱਚਿਆਂ ਨੂੰ ਹੋਰ ਵਧੀਆ ਤੌਰ ਤੇ ਤਿਆਰ ਕਰਵਾ ਸਕੀਏ। ਗੁਰਜੀਤ ਸਿੰਘ ਮੇਰਾ ਨਾਮ ਹੈ।
ਮੇਰੇ ਪਿੰਡ ਦਾ ਨਾਮ ਬਣਵਾਲਾ ਹੈ ਜੀ।
ਕਿੱਥੇ ਆਏ ਹੋ ਅੱਜ ਖੇਡਣ ਵਾਸਤੇ?
ਅੱਜ ਅਸੀਂ ਆਪਣੇ ਪਿੰਡ ਦੇ ਗਰਾਊਂਡ 'ਚ ਆਏ ਜੀ ਖੇਲਣ ਖਾਤਰ।
ਗਰਾਊਂਡ ਦੇ ਕੋਈ ਸਮੱਸਿਆ ਆ ਰਹੀ ਤੁਹਾਨੂੰ ਗਰਾਊਂਡ ਦੇ ਵਿੱਚ?
ਹਾਂਜੀ।
ਕੀ ਦੱਸੋ?
ਇੱਕ ਗਰਾਊਂਡ 'ਚ ਜੀ ਬਾਥਰੂਮ ਨਹੀਂ ਹੈਗੇ ਜੀ, ਤੇ ਬੈਠਣ ਉੱਠਣ ਲਈ ਥਾਂ ਨਹੀਂ ਕੋਈ।
ਪਾਣੀ ਹੈ ਜੀ, ਪੀਣ ਵਾਲਾ ਪਾਣੀ ਨਹੀਂ ਹੈਗਾ।
ਸ਼ੂਜ਼ ਨਹੀਂ ਹੈਗੇ ਜੀ, ਫੁੱਟਬਾਲ ਦੀ ਘਾਟ ਬਹੁਤ ਹੈ ਜੀ।
ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਜੀ ਵੀ ਸਾਡੇ ਗਰਾਊਂਡ ਵਾਤਰ ਵਾਧਾ ਕੀਤਾ ਜਾਵੇ।
ਜਾਂ ਕੋਚ ਦਾ ਪ੍ਰਬੰਧ ਨਹੀਂ ਹੈਗਾ, ਤੁਹਾਡੇ ਵੱਲ ਧਿਆਨ ਚ ਹੈਗਾ? ਖੇਡਾਂ ਵਤਨ ਪੰਜਾਬ 'ਚ ਖੇਡੀ ਸੀ ਕੁੜੀਆਂ।
ਬਿਲਕੁਲ, ਮੇਰੇ ਧਿਆਨ ਦੇ ਵਿੱਚ ਹੈਗਾ ਜੀ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਦੀ ਜਿਹੜੀ ਸ਼ੁਰੂਆਤ ਹੈ, ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਨੇ ਮਾਨ ਨੇ ਕੀਤੀ ਸੀਗੀ। ਔਰ ਸਾਡਾ ਟੀਚਾ ਹੈਗਾ ਕਿ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਹੋਇਆ ਕਿ ਅਸੀਂ ਹਰ ਪਿੰਡਾਂ ਦੇ ਵਿੱਚ ਜਾਂ ਪੰਜ ਸੱਤ ਇਕੱਠੇ ਪਿੰਡਾਂ ਦਾ ਜਿਹੜਾ ਉਹ ਸਟੇਡੀਅਮ ਬਣਾਵਾਂਗੇ। ਮੇਰੇ ਹਲਕੇ ਦੇ ਵਿੱਚੋਂ ਬਹੁਤ ਸਾਰੀਆਂ ਕੁੜੀਆਂ ਫੁੱਟਬਾਲ ਦੇ ਵਿੱਚ, ਆਪਣੇ ਕੁਸ਼ਤੀ ਦੇ ਵਿੱਚ, ਜੂਡੋ ਦੇ ਵਿੱਚ ਜਿਹੜੀਆਂ ਉਹ ਨੈਸ਼ਨਲ ਗੇਮਾਂ ਖੇਡ ਕੇ ਆਈਆਂ ਨੇ, ਜਿਨ੍ਹਾਂ ਨੇ ਸਾਡੇ ਹਲਕੇ ਦਾ, ਪਿੰਡ ਦਾ ਨਾਮ ਰੋਸ਼ਨ ਕੀਤਾ। ਸੋ ਬਹੁਤ ਜਲਦ ਮੈਂ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਅਸੀਂ ਉਹ ਜਿਹੜੇ ਸਟੇਡੀਅਮ ਨੇ ਜਾਂ ਗਰਾਊਂਡ ਨੇ, ਉਹਨਾਂ ਨੂੰ ਅਸੀਂ ਉਹ ਬਣਾਉਣ ਜਾ ਰਹੇ ਹਾਂ ਜੀ।